ਤੁਹਾਡੇ ਤੇ ਐਲੀਗੇਸ਼ਨ ਲਗਾਏ ਗਏ ਨੇ ਕਾਫੀ ਔਰ ਪਿਛਲੇ ਦਿਨ ਤੁਹਾਡੇ ਨਾਲ ਜਿਹੜੀ ਕਿ ਕਾਫੀ ਮਿਸਬਿਹੇਵ ਵੀ ਹੋਇਆ ਹੈਗਾ। ਤੁਹਾਡਾ ਉਸ ਸਭ ਨੂੰ ਲੈ ਕੇ ਕੀ ਸਪਸ਼ਟੀਕਰਨ, ਜੋ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਕੁਝ ਮੋਟਰਸਾਈਕਲ ਵੀ ਮਿਲੇ ਸੀਗੇ, ਉਸ ਨੂੰ ਲੈ ਕੇ ਕੀ ਸਪਸ਼ਟੀਕਰਨ ਔਰ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਿਸ ਵਿੱਚ?
ਇਹ ਵੇਖੋ, ਇੱਦਾਂ ਵਾ ਵੀ ਜਿਹੜੇ ਪਰਸੋਂ 15 ਤਰੀਕ ਨੂੰ ਇੱਕ ਸੁਖਚੈਨ ਸਿੰਘ ਤੇ ਬਲਜੀਤ ਸਿੰਘ, ਰਣਜੀਤ ਸਿੰਘ ਤੇ ਅਜੇ ਸਿੰਘ ਤੇ ਕੁਲਦੀਪ ਸਿੰਘ, ਇਹ ਪੰਜ ਬੰਦੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਸ਼ਾਮ ਨੂੰ ਆਉਂਦੇ ਆ। ਮੈਂ ਉਸ ਟਾਈਮ ਹਾਜ਼ਰ ਨਹੀਂ ਸੀਗਾ। ਮੈਂ ਲੁਧਿਆਣਾ ਬੁੱਢੇ ਨਾਲੇ ਦੇ ਸੰਬੰਧੀ ਮੀਟਿੰਗ ਦੇ ਵਿੱਚ ਸੀ। ਉੱਥੋਂ ਮੈਂ ਜਦੋਂ ਫਰੀਦਕੋਟ ਪਹੁੰਚਿਆ ਸੀ ਤੇ ਗੁਰਦੁਆਰਾ ਸਾਹਿਬ ਦੇ ਸਾਡੇ ਜਿਹੜੇ ਭਾਈ ਰੱਖੇ ਆ ਗ੍ਰੰਥੀ ਸਿੰਘ, ਉਹਨਾਂ ਦੀ ਜਿਹੜੀ ਘਰਵਾਲੀ ਬੀਬੀ, ਉਹਦਾ ਮੈਨੂੰ ਕਾਲ ਆ ਰਿਹਾ ਸੀ ਵਾਰ-ਵਾਰ। ਮੈਂ ਤਿੰਨ ਚਾਰ ਕਾਲਾਂ ਤੋਂ ਬਾਅਦ ਉਹਦੀ ਕਾਲ ਜਿਹੜੀ ਅਟੈਂਡ ਕੀਤੀ ਔਰ ਕਾਲ ਅਟੈਂਡ ਕਰਨ ਤੋਂ ਬਾਅਦ ਬੀਬੀ ਜੀ ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣੇ ਗੁਰਦੁਆਰਾ ਸਾਹਿਬ 'ਚ ਕੁਝ ਮੁਲਾਜ਼ਮ ਪਹੁੰਚੇ ਹੋਏ ਨੇ ਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਗਹਿਣੇ ਵਜੋਂ ਅਸੀਂ ਮੋਟਰਸਾਈਕਲ ਕਿਸੇ ਗਰੀਬ ਜਾਂ ਲੋੜਵੰਦ ਉਹਨਾਂ ਦੀ ਪੂਰਤੀ ਲਈ ਠੱਲ੍ਹ ਲੈਂਦੇ ਸੀ ਤੇ ਉਹ ਆਪਣੇ ਪੈਸੇ ਦੇ ਕੇ ਜਿਹੜੇ ਮੋਟਰਸਾਈਕਲ ਛਡਾ ਕੇ ਲੈ ਜਾਂਦੇ ਸੀ, ਉਹਨਾਂ ਮੋਟਰਸਾਈਕਲਾਂ ਨੂੰ ਉਹ ਥਾਣੇ ਦੇ ਵਿੱਚ ਲਿਜਾ ਰਹੇ ਆ। ਔਰ ਮੈਂ ਉਸ ਤੋਂ ਬਾਅਦ ਉੱਥੇ ਪਹੁੰਚਿਆ। ਪਹੁੰਚਣ ਦੇ ਬਾਵਜੂਦ ਉੱਥੇ SHO ਥਾਣਾ ਸਿਟੀ 2 ਸੁਖਦਰਸ਼ਨ ਕੁਮਾਰ ਜੀ, ਉਹ ਵੀ ਆਪਣੀ ਟੀਮ ਦੇ ਨਾਲ ਹਾਜ਼ਰ ਸੀਗੇ ਔਰ ਉੱਥੇ ਜਿਹੜੇ ਆ ਪੰਜ ਬੰਦਿਆਂ ਦੇ ਮੈਂ ਨਾਂ ਲਏ ਆ, ਇਹ ਪੰਜ ਬੰਦੇ ਵੀ ਹਾਜ਼ਰ ਸੀਗੇ। ਤੇ ਇਹਨਾਂ ਪੰਜਾਂ ਬੰਦਿਆਂ ਨੇ ਜਦੋਂ ਗੱਲ ਸ਼ੁਰੂ ਕੀਤੀ ਵੀ ਤੁਸੀਂ ਸਾਡੀ ਲੜਕੀ ਦੇ, ਨਾਬਾਲਗ ਲੜਕੀ ਦੇ ਆਨੰਦ ਕਾਰਜ ਕੀਤੇ ਆ ਤੇ ਇੱਕ ਫਰਜ਼ੀ ਸਰਟੀਫਿਕੇਟ ਜਿਹੜਾ ਗੁਰਦੁਆਰਾ ਸਾਹਿਬ ਦਾ ਤਿਆਰ ਕੀਤਾ ਹੈ, ਤੇ ਮੈਂ ਉਸ ਸੰਬੰਧੀ ਇੱਕ ਇਹਨਾਂ ਨੇ ਐਲੀਗੇਸ਼ਨ ਲਾਇਆ ਸੀ ਵੀ ਜਿਹੜੇ ਮੋਟਰਸਾਈਕਲ ਖੜ੍ਹੇ ਆ ਇਹ ਸਾਰੇ ਨਜਾਇਜ਼ ਨੇ, ਚੋਰੀ ਦੇ ਖੜ੍ਹੇ ਹੋਏ ਨੇ ਇੱਥੇ। ਤੇ ਉਸ ਸੰਬੰਧੀ ਮੈਂ ਅੱਜ ਪ੍ਰੈਸ ਕਾਨਫਰੰਸ ਤੁਹਾਡੇ ਨਾਲ ਕਰ ਰਿਹਾ ਜੀ।
ਕੀ ਕਹਿਣਾ ਤੁਹਾਡਾ?
ਵੇਖੋ, ਇਹੀ ਕਹਿਣਾ ਵੀ ਜਿਹੜੇ ਸਾਡੇ ਇਹਨਾਂ ਬੰਦਿਆਂ ਨੇ ਸਾਡੇ ਤੇ ਹਮਲਾ ਬੋਲਿਆ, ਪੁਲਿਸ ਦੀ ਹਾਜ਼ਰੀ ਦੇ ਵਿੱਚ ਬੋਲਿਆ ਸੀਗਾ। ਉੱਥੇ ਥਾਣਾ ਸਿਟੀ 2 ਦੇ SHO ਹਾਜ਼ਰ ਸੀਗੇ ਤੇ ਹਾਜ਼ਰੀ ਦੇ ਵਿੱਚ ਇਹਨਾਂ ਬੰਦਿਆਂ ਵੱਲੋਂ ਜਿਹੜੀ ਮੇਰੇ ਨਾਲ ਧੱਕੇਸ਼ਾਹੀ ਕੀਤੀ ਹੈ, ਮੇਰੀ ਦਸਤਾਰ ਲਾਹੀ ਗਈ ਔਰ ਦਸਤਾਰ ਲਾਹੁਣ ਤੋਂ ਬਾਅਦ ਇਹਨਾਂ ਨੇ ਕੇਸ ਵੀ ਪੁੱਟੇ ਆ ਜਿਹੜੇ ਮੈਂ ਉਹ SHO ਸਾਹਿਬ ਨੂੰ ਦੇ ਚੁੱਕਿਆ।
ਤੇ ਉਸ ਤੋਂ ਬਾਅਦ ਜਿਹੜੀ ਕਕਾਰਾਂ ਦੀ ਬੇਅਦਬੀ ਇਹਨਾਂ ਨੇ ਕੀਤੀ ਹੈ। ਔਰ ਜਿਹੜਾ ਸਰਟੀਫਿਕੇਟ ਮੈਨੂੰ ਵਿਖਾਇਆ ਨਹੀਂ ਸੀ ਇਹਨਾਂ ਨੇ, ਮੈਂ ਇਹਨਾਂ ਨੂੰ ਕਿਹਾ ਸੀ ਮੈਨੂੰ ਸਰਟੀਫਿਕੇਟ ਵਿਖਾ ਦਿਓ ਵੀ ਗੁਰਦੁਆਰਾ ਸਾਹਿਬ ਦਾ ਸਰਟੀਫਿਕੇਟ ਕਿਹੜੇ ਦਾ, ਇਸੇ ਦਾ ਜਾਂ ਹੋਰ ਦਾ। ਔਰ ਅੱਜ ਮੈਨੂੰ ਪਤਾ ਲੱਗਿਆ ਵੀ ਉਹ ਜਿਹੜੇ ਆਨੰਦ ਕਾਰਜ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ 6 ਜੂਨ ਨੂੰ ਹੁੰਦੇ ਆ, ਜਿਹੜਾ ਇਹਨਾਂ ਨੇ ਹਮਲਾ ਬੋਲਿਆ ਸੀ, ਇਹਨਾਂ ਬੰਦਿਆਂ ਦੇ ਉੱਪਰ ਜਿਹੜੀ FIR ਜਿਹੜੀ ਦਰਜ ਹੋ ਚੁੱਕੀ ਹੈ। ਇਹਨਾਂ ਦੇ ਬੰਦਿਆਂ ਦੇ ਉੱਪਰ ਜਿਹੜੀਆਂ ਧਾਰਾਵਾਂ ਕੁਝ ਨਹੀਂ ਲੱਗੀਆਂ, ਮੈਂ ਉਹ ਵੀ SSP ਸਾਹਿਬ ਨੂੰ ਅੱਜ ਲਿਖ ਕੇ ਦੇ ਰਿਹਾ ਵੀ ਇਹਨਾਂ 'ਤੇ ਜਿਹੜੀ ਹੋਰ ਵੀ ਬਣਦੀ ਕਾਨੂੰਨੀ ਸਾਰੀ ਕਾਰਵਾਈ ਕੀਤੀ ਜਾਵੇ। ਔਰ ਜਿਹੜੀ ਗੁਰਦੁਆਰਾ ਸਾਹਿਬ ਜੀ ਦੇ ਸਰਟੀਫਿਕੇਟ ਦੀ ਗੱਲ ਹੈ, ਆਹ ਸਾਡਾ ਸਰਟੀਫਿਕੇਟ ਹੈ ਰਜਿਸਟਰ ਜੀ, ਆਹ ਸੀਰੀਅਲ ਨੰਬਰ 15 ਹੈ ਜੀ। ਔਰ 6/6/2024 ਨੂੰ ਇਹ ਆਨੰਦ ਕਾਰਜ ਹੁੰਦੇ ਆ। ਅਰਸ਼ਦੀਪ ਕੌਰ ਪੁੱਤਰੀ ਰਣਜੀਤ ਸਿੰਘ ਵਾਸੀ ਬਾਜੀਗਰ ਬਸਤੀ ਫਰੀਦਕੋਟ, ਬੇਟੇ ਦਾ ਨਾਮ ਸੀਗਾ ਰੋਬਨ ਸਿੰਘ ਤੇ ਪੁੱਤਰ ਕੁਲਵਿੰਦਰ ਸਿੰਘ ਭੋਲੂ ਵਾਲਾ ਫਰੀਦਕੋਟ ਜੀ। 6/6/24 ਨੂੰ ਜਿਹੜੇ ਆਨੰਦ ਕਾਰਜ ਹੁੰਦੇ ਆ, ਇਹਦੇ ਵਿੱਚ ਇਹਨਾਂ ਦਾ ਇਹ ਕਹਿਣਾ ਸੀ ਵੀ ਸਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਹਾਜ਼ਰ ਨਹੀਂ ਸੀ। ਪਹਿਲਾਂ ਮੈਂ ਉਹਦੇ ਬਾਰੇ ਸਪਸ਼ਟੀਕਰਨ ਦੇਣਾ ਚਾਹੁੰਦਾ ਵੀ ਇੱਕ ਸੁਪਰੀਮ ਕੋਰਟ ਵੱਲੋਂ, ਹਾਈ ਕੋਰਟ ਵੱਲੋਂ ਜਿਹੜਾ ਇੱਕ ਲਾਅ ਜਾਰੀ ਹੋਇਆ ਵੀ ਜਿਹਦੇ ਵਿੱਚ ਇੱਕ ਕਾਨੂੰਨ ਹੈ ਵੀ ਜਿਹੜਾ ਬੱਚਾ ਬਾਲਗ ਹੈ ਉਹਦਾ ਤੁਸੀਂ ਉਹ ਆਪਣੀ ਮਰਜ਼ੀ ਨਾਲ ਵਿਆਹ ਕਰਾ ਸਕਦਾ ਹੈ। ਪਰ ਅਸੀਂ ਕੋਈ ਵੀ ਜਿਹੜੇ ਇਕੱਲਾ ਲੜਕਾ ਲੜਕੀ ਸਾਡੇ ਗੁਰਦੁਆਰੇ ਨਾ ਤਾਂ ਕੋਈ ਆਇਆ, ਨਾ ਅਸੀਂ ਇਕੱਲੇ ਲੜਕੇ ਲੜਕੀ ਦਾ ਕੋਈ ਆਨੰਦ ਕਾਰਜ ਕੀਤਾ। ਤੇ ਇਹਨਾਂ ਬੰਦਿਆਂ ਦਾ ਕਹਿਣਾ ਵੀ ਸਾਡੇ ਪਰਿਵਾਰ ਨਹੀਂ ਸੀ ਹਾਜ਼ਰ। ਆਹ ਲੜਕੀ ਅਰਸ਼ਦੀਪ ਕੌਰ ਹੈ ਜੀ, ਇਹ ਹਾਜ਼ਰ ਸੀ। ਆਹ ਮੁੰਡੇ ਦਾ ਪਰਿਵਾਰ ਹਾਜ਼ਰ ਸੀ, ਇਕਬਾਲ ਸਿੰਘ ਤੇ ਸੰਦੀਪ ਕੌਰ ਜੀ। ਇਹ ਲੜਕੀ ਕਹਿ ਰਹੀ ਆ ਵੀ ਮੇਰੇ ਮੰਮੀ ਪਾਪਾ ਮਰੇ ਹੋਏ ਨੇ ਤੇ ਆਹ ਕੋਈ ਅੰਜੂ ਕੌਰ ਸੀ ਤੇ ਇਹ ਮੇਰੀ ਕੋਈ ਭੂਆ ਤੇ ਮੇਰੀ ਭੂਆ ਕੋਲੇ ਮੈਂ ਰਹਿੰਦੀ ਹਾਂ ਤੇ ਮੇਰਾ ਜਿਹੜਾ ਵਿਆਹ ਕੀਤਾ ਜਾਵੇ, ਮੈਂ ਬਾਲਗ ਹਾਂ। ਇਹਨਾਂ ਦੀ ਉਮਰ ਜਿਹੜੀ 18 ਸਾਲ ਤੋਂ ਉੱਪਰ ਸੀ ਤੇ ਲੜਕੇ ਦੀ ਉਮਰ ਜਿਹੜੀ ਉਹ ਸੀਗੀ ਜੀ 21 ਸਾਲ ਤੋਂ ਉੱਪਰ, ਜੋ ਕਾਨੂੰਨ ਕਹਿੰਦਾ ਹੈ। ਅਸੀਂ ਵੀ ਕਾਨੂੰਨ ਦੇ ਉਲਟ ਜਾ ਸਕਦੇ ਹਾਂ, ਅਸੀਂ ਨਾਲ ਖੜਾਂਗੇ। ਸੁਪਰੀਮ ਕੋਰਟ ਨੂੰ ਜਾ ਕੇ ਲਾਂਭਾ ਦੇਣ, ਹਾਈ ਕੋਰਟ ਜਾ ਕੇ ਧਰਨਾ ਲਾਉਣ ਵੀ ਇਹ ਜਿਹੜਾ ਲਾਅ ਜਾਰੀ ਹੋਇਆ, ਬੱਚੇ ਬੱਚੀਆਂ ਆਪਣੀ ਮਰਜ਼ੀ ਨਾਲ ਵਿਆਹ ਕਰਾਉਂਦੇ, ਅਸੀਂ ਇਹਦੇ ਹੱਕ ਵਿੱਚ ਵੀ ਆਮ ਜਨਤਾ ਦੇ ਨਾਲ ਖੜ੍ਹੇ ਹਾਂ। ਪਰ ਜੋ ਅੱਜ ਦੀ ਤਰੀਕ ਵਿੱਚ ਕਾਨੂੰਨ ਹੈ, ਆਹ ਰਜਿਸਟਰ 'ਤੇ ਸਾਡੇ ਦਰਜ ਹੁੰਦਾ ਜੀ। ਆਹ ਰੋਬਨ ਸਿੰਘ ਦਾ ਸਾਰਾ ਫੋਨ ਨੰਬਰ, ਆਧਾਰ ਕਾਰਡ ਨੰਬਰ, ਆਹ ਇਹਦੀ ਜਨਮ ਡੇਟ ਹੈ ਜੀ, 21 ਸਾਲ ਉਮਰ ਬਣਦੀ ਹੈ। ਆਹ ਸੰਦੀਪ ਕੌਰ ਪਤਨੀ ਕੁਲਵਿੰਦਰ ਸਿੰਘ ਵਾਸੀ ਭੋਲੂ ਵਾਲਾ, ਇਹਦੇ ਮਾਤਾ ਜੀ, ਇਹਨਾਂ ਦਾ ਪਰਿਵਾਰ ਮੈਂਬਰ। ਇਹ ਜਿਹੜੀ ਅਰਸ਼ਦੀਪ ਕੌਰ ਪੁੱਤਰੀ ਰਣਜੀਤ ਸਿੰਘ ਵਾਸੀ ਬਾਜੀਗਰ ਬਸਤੀ, ਆਹ ਆਧਾਰ ਨੰਬਰ ਹੈ ਜੀ, ਆਹ ਇਹਦੀ ਡੇਟ ਆਫ ਬਰਥ ਹੈ ਜੀ, ਆਹ ਇਹਦੇ ਸਾਈਨ ਹੈ।
ਠੀਕ ਹੈ ਜੀ। ਤੇ ਆਹ ਜਿਹੜੀ ਅੰਜੂ ਕੌਰ ਹੈ, ਪਤਨੀ ਇਕਬਾਲ ਸਿੰਘ, ਇਹ ਲੜਕੀ ਕਹਿੰਦੀ ਮੇਰੀ ਭੂਆ ਹੈ। ਠੀਕ ਹੈ। ਆਹ ਇਹਨਾਂ ਦਾ ਬਿਆਨ ਅਸੀਂ ਲਿਖਿਆ ਹੋਇਆ। ਮੈਂ ਅਰਸ਼ਦੀਪ ਕੌਰ ਪੁੱਤਰੀ ਰਣਜੀਤ ਸਿੰਘ ਵਾਸੀ ਬਾਜੀਗਰ ਬਸਤੀ ਫਰੀਦਕੋਟ ਦੇ ਰਹਿਣ ਵਾਲੀ ਹਾਂ। ਮੇਰਾ ਆਧਾਰ ਨੰਬਰ ਇੰਨਾ ਹੈ, ਮੋਬਾਇਲ ਨੰਬਰ ਇੰਨਾ ਹੈ, ਮੇਰੇ ਮੰਮੀ ਪਾਪਾ ਨਹੀਂ ਹਨ, ਮੇਰੀ ਉਮਰ 18 ਸਾਲ ਤੋਂ ਉੱਪਰ ਹੈ, ਮੈਂ ਬਾਲਗ ਹਾਂ, ਮੈਂ ਆਪਣੀ ਮਰਜ਼ੀ ਨਾਲ ਰੋਬਨ ਸਿੰਘ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਅਸੀਂ ਦੋਵੇਂ ਸਹਿਮਤ ਹਾਂ। ਰੋਬਨ ਸਿੰਘ ਨਾਲ ਉਸ ਦਾ ਪਰਿਵਾਰ ਆਇਆ, ਮੇਰੇ ਨਾਲ ਮੇਰੀ ਭੂਆ ਹੈ, ਕਿਰਪਾ ਕਰਕੇ ਮੇਰਾ ਜਿਹੜਾ ਵਿਆਹ ਕੀਤਾ ਜਾਵੇ। ਇਹਦੇ ਵਿੱਚ ਜਿਹੜਾ ਉਹ ਬੰਦਾ ਕਹਿ ਰਿਹਾ ਵੀ ਫਰਜ਼ੀ ਸਰਟੀਫਿਕੇਟ, ਇਹ ਸਾਡਾ ਰਜਿਸਟਰ ਵਿੱਚ ਸਾਰਾ ਕੁਛ ਹੀ ਦਰਜ ਹੈ ਤੇ ਇਹਦੇ ਵਿੱਚ ਕੋਈ ਫਰਜ਼ੀ ਸਰਟੀਫਿਕੇਟ ਨਹੀਂ ਜਿਹੜਾ ਮਤਲਬ ਦਿੱਤਾ ਗਿਆ, ਕੋਈ ਡੁਪਲੀਕੇਟ ਸਰਟੀਫਿਕੇਟ ਨਹੀਂ। ਇਹ ਜਿਹੜਾ ਰਜਿਸਟਰ 'ਚ ਦਰਜ ਹੈ, ਮੈਂ ਤੁਹਾਡੇ ਸਾਹਮਣੇ ਪੇਸ਼ ਕਰਤਾ। ਔਰ ਮੈਂ ਸਮਾਜ ਸੇਵੀ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਨਤਾ ਨੂੰ ਵੀ ਪਤਾ ਵੀ ਆਪਾਂ ਹਰ ਸਾਲ ਜਿਹੜਾ ਬੇਟੀਆਂ ਦੇ ਵਿਆਹ ਕਰਦੇ ਹਾਂ। ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਵੀ ਇੱਥੇ ਸਾਡੇ ਫਰੀਦਕੋਟ ਸ਼ਹੀਦ ਭਗਤ ਸਿੰਘ ਪਾਰਕ ਜਿਹੜਾ ਇੱਕ ਰੈਸਟ ਹਾਊਸ ਹੈ, ਤੇ ਇਹ ਸ਼ਹੀਦਾਂ ਦਾ ਪਾਰਕ ਜਿਹੜਾ ਆਸ਼ਕੀ ਦਾ ਅੱਡਾ ਬਣ ਚੁੱਕਿਆ ਸੀ। ਤੇ ਮੈਂ ਪਿਛਲੇ ਮਹੀਨੇ ਤੋਂ ਇੱਥੇ ਮਤਲਬ ਕਾਫੀ ਜਿਹੜੇ ਨਾਬਾਲਗ ਬੱਚੇ ਬੈਠੇ ਹੁੰਦੇ ਆ ਤੇ ਮੈਂ ਜਾ ਕੇ ਲੜਿਆ। ਉੱਥੋਂ ਦੀ ਜਿਹੜੀ ਜਨਤਾ ਬੜੀ ਪਰੇਸ਼ਾਨ ਹੁੰਦੀ ਸੀ ਕਿਉਂਕਿ ਬੱਚੇ ਬਹੁਤ ਅਸ਼ਲੀਲ ਹਰਕਤਾਂ ਕਰਦੇ ਸੀ। ਮੈਂ ਮੀਡੀਆ ਦੇ ਵਿੱਚ ਵੀ ਉਦੋਂ ਬਿਆਨ ਦਿੱਤਾ ਸੀਗਾ ਤੇ ਮੈਨੂੰ ਸ਼ੱਕ ਹੈ ਵੀ ਇਹ ਲੋਕ ਜਿਹੜੇ ਵੀ ਇਹਨਾਂ ਦਾ ਕੋਈ ਇਹਦੇ ਨਾਲ ਵੀ ਕਨੈਕਸ਼ਨ ਹੋ ਸਕਦਾ ਵੀ ਮੇਰੇ ਨਾਲ ਜਿਹੜਾ ਇਹਨਾਂ ਨੇ ਮੇਰੇ 'ਤੇ ਹਮਲਾ ਬੋਲਿਆ, ਵੀ ਇਹ ਲੋਕ ਨਹੀਂ ਚਾਹੁੰਦੇ ਵੀ ਇੱਦਾਂ ਦੇ ਕ੍ਰਾਈਮ ਜਿਹੜੇ ਬੰਦ ਹੋਣ। ਇੱਕ ਕੋਟਕਪੂਰੇ ਤੋਂ ਰੇਪ ਕੇਸ ਹੈ, ਉਹਦੇ ਸੰਬੰਧੀ ਵੀ ਕੋਈ ਇੱਥੇ ਫਰੀਦਕੋਟ ਦੀ ਪ੍ਰਧਾਨ ਹੈ ਸਰਬਜੀਤ ਕੌਰ, ਉਹ ਵੀ ਮੇਰੇ ਕੋਲੇ ਆਏ ਸੀ ਆਪਣਾ ਮੁੱਦਾ ਲੈ ਕੇ। ਮੈਂ ਉਹਨਾਂ ਨੂੰ ਵੀ ਇੱਥੋਂ ਰੇਲਵੇ ਲਾਈਨ ਤੋਂ ਉਠਾਇਆ ਸੀਗਾ ਕੁਦਰਤੀ। ਮੈਂ SHO ਸਾਹਿਬ ਸਿਟੀ 2 ਨੂੰ ਬੁਲਾਇਆ ਸੀਗਾ, ਉਹ ਕਹਿੰਦੇ ਵੀ ਇਹਨਾਂ ਦਾ ਕੋਈ ਰੌਲਾ ਰੂਲਾ ਹੈ। ਮੈਨੂੰ ਲੱਗਦਾ ਵੀ ਹੋ ਸਕਦਾ ਵੀ ਉਹਨਾਂ ਦਾ ਵੀ ਕੋਈ ਕਨੈਕਸ਼ਨ ਇਹਨਾਂ ਦੇ ਨਾਲ ਜੁੜਦਾ ਹੋਵੇ। ਤੇ ਬਾਕੀ ਜਿਹੜੇ ਮੋਟਰਸਾਈਕਲਾਂ ਦੇ ਕਾਗਜ਼ ਹੈ, ਜਿਹੜੇ ਇਹ ਬੰਦੇ ਕਹਿ ਰਹੇ ਆ ਵੀ ਮੋਟਰਸਾਈਕਲ ਜਿਹੜੇ ਤੁਹਾਡੇ ਚੋਰੀ ਦੇ ਆ, ਇਹਨਾਂ ਕੋਲੇ ਖੜ੍ਹੇ ਹੋਏ ਆ, ਆਹ ਡਾਕੂਮੈਂਟ ਅਸੀਂ ਸਾਰੇ ਜਿਹੜੇ ਮੋਟਰਸਾਈਕਲਾਂ ਦੇ ਨਾਲ ਲੈ ਕੇ ਆਏ ਆ। ਆਹ ਮੋਟਰਸਾਈਕਲ ਨੰਬਰ ਹੈ ਜੀ PB04AF 6075, ਠੀਕ ਹੈ ਜੀ। ਇਹ ਸਾਡੇ ਕੋਲੇ ਗਹਿਣੇ ਖੜ੍ਹਿਆ ਹੋਇਆ। ਇੱਕ ਜਿਹੜੀ ਐਕਟਿਵਾ ਕਹਿ ਰਹੇ ਸੀ ਕਿਸੇ ਮੁਲਾਜ਼ਮ ਦੀ ਖੜ੍ਹੀ ਹੈ, ਉਹ ਮੇਰੀ ਆਪਣੀ ਐਕਟਿਵਾ PB04AD 3002 number ਹੈ ਜੀ ਜਿਹੜਾ, ਠੀਕ ਹੈ। ਤੇ ਇੱਕ ਆਹ RC ਹੈ PB04AD 9923, ਇਹ ਕੋਟ ਸੁਖੀਏ ਤੋਂ ਮੋਟਰਸਾਈਕਲ ਹੈ ਜੀ। ਤੇ ਆਹ ਜਿਹੜੇ ਆਹ ਮੋਟਰਸਾਈਕਲ ਦੇ ਬਿੱਲ ਹੈ ਜੀ, ਇਹ ਆਕਾਸ਼ਦੀਪ ਸਿੰਘ ਦੇ ਨਾਂ ਜੋਗਿੰਦਰ ਸਿੰਘ, ਇਹ ਸਾਡੇ ਪਿੰਡ ਪੱਕੇ ਤੋਂ ਆ। ਇਹ ਵੀ ਜਿਹੜਾ ਗਹਿਣੇ ਠੱਲਿਆ ਹੋਇਆ, ਇਹਦੇ ਨਾਲ ਰਸੀਦ ਹੈ ਜੀ। ਇਹਦੀ ਵੈਰੀਫਿਕੇਸ਼ਨ ਅਸੀਂ ਜਿਹੜੀ ਕਰਾ ਦਿੱਤੀ ਹੈ DSP ਸਾਹਿਬ ਨੂੰ, SHO ਸਾਹਿਬ ਨੂੰ।
ਆਹ ਮੋਟਰਸਾਈਕਲ ਆ ਜੀ PB04AC 1954 ਜੀ, CD deluxe motorcycle ਹੈ। ਇਹ ਉਹਨਾਂ ਨੇ ਗਾਂਹ ਵਿਚਾਰਿਆਂ ਨੇ, ਕੋਈ ਗਰੀਬ ਬੰਦੇ, ਉਹਨਾਂ ਨੇ ਲਿਆ ਹੋਇਆ ਮਤਲਬ ਕਿਸ਼ਤਾਂ 'ਤੇ। ਉਹਨਾਂ ਨੂੰ ਐਮਰਜੈਂਸੀ ਜਿਹੜੀ ਐਮਰਜੈਂਸੀ ਲੋੜ ਪੈ ਗਈ ਸੀ ਪੈਸਿਆਂ ਦੀ ਅਤੇ ਉਹ ਮੇਰੇ ਕੋਲੇ ਮੋਟਰਸਾਈਕਲ ਇੱਦਾਂ ਠੱਲ੍ਹ ਗਏ। ਉਹਨਾਂ ਦੇ ਆਹ ਕਾਗਜ਼ਾਤ ਆ ਜੀ। ਇੱਕ ਮੋਟਰਸਾਈਕਲ ਆਹ ਹੋ ਗਿਆ ਜੀ PB022M 9323 ਜੀ। ਇਹ ਵੀ ਮੋਟਰਸਾਈਕਲ ਲੇਡੀਜ਼ ਦੇ ਨਾਮ ਆ ਜੀ। ਇਹਨਾਂ ਦਾ ਵੀ ਆਹ ਐਫੀਡੇਵਿਟ ਆ ਜੀ। ਇਹ ਵੀ ਮੋਟਰਸਾਈਕਲ ਜਿਹੜਾ ਸਾਡੇ ਕੋਲ ਠੱਲ੍ਹ ਕੇ ਗਏ ਆ ਜੀ। ਇਹਨਾਂ ਦੀ ਵੈਰੀਫਿਕੇਸ਼ਨ ਮੈਂ ਕਰਾ ਚੁੱਕਿਆ ਜੀ। ਇੱਕ ਦੋ ਮੋਟਰਸਾਈਕਲ ਆ ਉਹਨਾਂ ਦੇ ਸਾਡੇ ਕੋਲੇ ਬੰਦਿਆਂ ਦੇ ਆ, ਢਿਲਵਾਂ ਕਲਾਂ ਤੋਂ ਬੰਦਾ, ਇਹ ਪੱਕੇ ਪਿੰਡ ਦਾ ਮੋਟਰਸਾਈਕਲ ਆ ਅਤੇ ਢਿਲਵਾਂ ਦਾ ਇਹਨਾਂ ਦਾ ਪ੍ਰਾਹੁਣਾ ਸੀ, ਉਹ ਸਾਡੇ ਕੋਲ ਠੱਲ੍ਹ ਕੇ ਗਿਆ ਸੀ। ਉਹ ਰੌਲੇ ਦੇ ਵਿੱਚ ਸਾਡੇ ਕੋਲ ਲੈਣ ਨਹੀਂ ਆਏ ਜੀ। ਇਸ ਕਰਕੇ ਵੀ ਇਹ ਜਿਹੜੇ ਮੋਟਰਸਾਈਕਲ ਹੈ, ਇਹ ਕੋਈ ਚੋਰੀ ਦਾ ਨਹੀਂ ਮੋਟਰਸਾਈਕਲ ਅਸੀਂ ਠੱਲ੍ਹਿਆ। ਅਸੀਂ ਸਮਾਜ ਸੇਵੀ ਬੰਦੇ ਹਾਂ ਅਤੇ ਕੋਈ ਇੱਦਾਂ ਦੇ ਮੋਟਰਸਾਈਕਲ ਠੱਲ੍ਹ ਕੇ ਆਪਣੀ ਕੋਈ ਬਦਨਾਮੀ ਨਹੀਂ ਅਸੀਂ ਕਰਾਉਣਾ ਚਾਹੁੰਦੇ, ਹੈ ਨਾ। ਤੀਜੀ ਗੱਲ ਜਿਹੜੀ ਵੱਡੀ ਸਭ ਤੋਂ ਗੱਲ, ਮੈਂ ਉਹ ਬੇਨਤੀ ਕਰਦਾ ਵੀ ਇੱਕ ਸੁਖਚੈਨ ਸਿੰਘ ਦਾ ਜਿਹੜਾ ਨਾਂ ਦਾ ਬੰਦਾ, ਨੀਲੀ ਪੱਗ ਉਹਦੇ ਬੱਧੀ ਸ਼ਰਦਈ, ਉਹ ਬੰਦਾ ਮੈਨੂੰ ਕਹਿ ਰਿਹਾ ਜੀ, ਮੀਡੀਆ ਦੇ ਵਿੱਚ ਉਹਨੇ ਬਿਆਨ ਦਿੱਤਾ ਵੀ ਇਸ ਬਾਬਾ ਮਨਪ੍ਰੀਤ ਸਿੰਘ ਨੂੰ ਵੀ ਚਾਰ ਜਨਾਨੀਆਂ ਦੇ ਨਾਲ ਚਾਰੇ ਗੁਰਦੁਆਰੇ ਜਿੱਥੇ ਜਿੱਥੇ ਮੈਂ ਰਿਹਾ, ਚਾਰੇ ਗੁਰਦੁਆਰਾ ਸਾਹਿਬ, ਇੱਕ ਤਾਂ ਮੈਂ ਤੁਹਾਨੂੰ ਦੱਸ ਹੀ ਦਿੰਦਾ ਵੀ ਮੈਂ ਰਿਹਾ ਪਹਿਲਾਂ ਲੰਗਰ ਮਾਤਾ ਖੀਵੀ ਕੈਪਟਨ ਧਰਮ ਸਿੰਘ ਜੀ, ਅੱਜ ਵੀ ਮੇਰੀ ਉਹਨਾਂ ਨਾਲ ਬਹੁਤ ਆਉਣੀ ਜਾਣੀ, ਮੈਂ ਉੱਥੇ ਆਉਣਾ ਜਾਂਦਾ। ਅਤੇ ਦੂਜਾ ਜਿਹੜਾ ਮੈਂ ਜਤਿੰਦਰ ਚੌਂਕ ਦੇ ਵਿੱਚ ਖਜੂਰ ਵਾਲੀ ਗਲੀ ਗੁਰਦੁਆਰਾ ਸ਼੍ਰੀ ਅਕਾਲਗੜ੍ਹ ਸਾਹਿਬ, ਉੱਥੇ ਵੀ ਤੁਸੀਂ ਵੀ ਜਾ ਸਕਦੇ ਹੋ, ਹੈ ਨਾ। ਅਤੇ ਇੱਕ ਮੈਂ ਗੁਰਦੁਆਰਾ ਸ਼ਹੀਦ ਬਲਵਿੰਦਰ ਸਿੰਘ ਨਗਰ, ਸ਼ਹੀਦ ਬਾਬਾ ਜੀਵਨ ਸਿੰਘ, ਮੈਨੂੰ ਉੱਥੇ ਬੜਾ ਉਹਨਾਂ ਨੇ ਮਾਣ ਸਤਿਕਾਰ ਨਾਲ ਉੱਥੋਂ ਭੇਜਿਆ, ਸਰੋਪਾ ਪਾ ਕੇ ਮੈਨੂੰ ਸਾਰੇ ਗੁਰਦੁਆਰਿਆਂ 'ਚੋਂ, ਕਿਉਂਕਿ ਮੈਂ ਇੱਕ ਚੰਗਾ ਪ੍ਰਚਾਰਕ ਹਾਂ, ਇੱਕ ਮੈਂ ਦਮਦਮੀ ਟਕਸਾਲ ਦਾ ਵਿਦਿਆਰਥੀ ਹਾਂ। ਇਹ ਜਿਹੜੀਆਂ ਬੇਬੁਨਿਆਦ ਗੱਲਾਂ ਕੀਤੀਆਂ ਉਹਨੇ ਵੀ ਚਾਰ ਗੁਰਦੁਆਰਿਆਂ 'ਚੋਂ ਚਾਰ ਜਨਾਨੀਆਂ ਦੇ ਕੁੱਟ ਦੇ ਮਾਮਲੇ ਵਿੱਚ ਵੀ ਇਹਨੂੰ ਜਨਾਨੀਆਂ ਨਾਲ ਫੜਿਆ ਗਿਆ ਅਤੇ ਇਹਨੂੰ ਉੱਥੋਂ ਕੱਢਿਆ ਗਿਆ। ਉਸ ਸੰਬੰਧੀ ਜਿਹੜਾ ਮੈਂ ਇੱਕ ਦਰਖਾਸਤ, FIR ਇਹਨਾਂ 'ਤੇ ਹੋ ਗਈ ਹੈ, ਪਰ ਮੈਂ ਇੱਕ ਜਿਹੜੀ ਦਰਖਾਸਤ SSP ਸਾਹਿਬ ਨੂੰ ਬਤੌਰ ਰਜਿਸਟਰੀ ਤੌਰ 'ਤੇ ਅਤੇ ਇੱਕ ਮਾਨਯੋਗ SHO ਸਾਹਿਬ ਨੂੰ ਦੇ ਰਿਹਾ ਵੀ ਜਿਹੜੀਆਂ ਜਾਂ ਤਾਂ ਇਹ ਮੈਨੂੰ ਜਨਾਨੀਆਂ ਪੇਸ਼ ਕਰੇ, ਉਹ ਜਨਾਨੀਆਂ ਦਾ ਐਡਰੈਸ ਪੇਸ਼ ਕਰੇ, ਉਹ ਗੁਰਦੁਆਰਿਆਂ ਦੀ ਥਾਂ ਪੇਸ਼ ਕਰੇ ਜਿਹੜੀ ਥਾਂ 'ਤੇ ਮੈਂ ਕੋਈ ਗਲਤ ਕਰਮ ਕਰਦਾ ਫੜਿਆ ਗਿਆ, ਜਾਂ ਮੈਂ ਕੋਈ ਨਾਬਾਲਗ ਬੱਚਿਆਂ ਦੇ ਕੋਈ ਆਨੰਦ ਕਾਰਜ ਕੀਤੇ ਆ ਜਾਂ ਮੈਂ ਕਰਦਾ ਫੜਿਆ ਗਿਆ। ਜਨਤਾ ਦੀ ਜੁੱਤੀ ਹੈ, ਮੇਰਾ ਸਿਰ ਹੈ, ਇਹਦੇ ਵਿੱਚ ਕੋਈ ਇਤਰਾਜ਼ ਨਹੀਂ, ਕਿਉਂਕਿ ਮੈਂ ਸਮਾਜ ਸੇਵੀ ਹਾਂ, ਸੰਗਤ ਵਿੱਚ ਵਿਚਰਨ ਵਾਲਾ ਬੰਦਾ। ਅਤੇ ਇਹ ਬੇਬੁਨਿਆਦ ਜਿਹੜੀਆਂ ਗੱਲਾਂ ਕੀਤੀਆਂ ਅਤੇ ਮੈਂ SHO ਸਾਹਿਬ ਕੋਲੇ ਜਿਹੜੀ ਉਹ ਬਾਈ ਹੈਂਡ ਦਰਖਾਸਤ ਲੈ ਕੇ ਜਾ ਰਿਹਾ, ਉਹ ਵੀ ਦਰਖਾਸਤ ਦੇ ਦਿਓ ਬਈ ਮਾੜੀ ਜੀ।
ਤੇ ਮੈਂ ਬਸ ਕਾਰਵਾਈ ਕਰਾਉਣਾ ਚਾਹੁੰਦਾ, ਜਿਹੜੀ FIR ਹੋਈ ਹੈ, ਮਾਣਹਾਨੀ ਜਿਹੜੀ ਮੇਰੀ ਹੋਈ ਹੈ ਬਹੁਤ ਵੱਡੀ, ਸੋਸ਼ਲ ਮੀਡੀਆ ਤੇ ਦੂਰ ਦੂਰ ਤੱਕ ਲੋਕਾਂ ਨੇ ਦੇਖਿਆ। ਤੇ ਬਾਕੀ ਇਸ ਬੰਦੇ ਨੂੰ ਚਾਹੀਦਾ ਸੀ ਵੀ ਆਨੰਦ ਕਾਰਜ ਹੋਏ ਆ ਇਹਨਾਂ ਦੇ, ਉਹ ਮੇਰੇ ਨਾਲ ਬਹਿ ਕੇ ਡਿਸਕਸ ਕਰਦਾ ਵੀ ਕਦੋਂ ਹੋਏ, ਕਿਵੇਂ ਹੋਏ। ਇਹਨਾਂ ਨੇ ਆਪਣੀ ਧੀ ਦੀ ਇੱਜ਼ਤ ਉਛਾਲੀ ਹੈ। ਉਹ ਫੋਟੋਆਂ ਇਹਨਾਂ ਦੀਆਂ ਬੇਟੀ ਦੀਆਂ ਮੇਰੇ ਕੋਲੇ ਆ ਫੋਨ ਦੇ ਵਿੱਚ। ਜੇ ਮੈਂ ਹੁਣ ਮੀਡੀਆ 'ਚ ਪੇਸ਼ ਕਰਨਾ ਕਰ ਵੀ ਸਕਦਾ, ਪਰ ਮੈਂ ਫਿਰ ਵੀ ਇਸ ਚੀਜ਼ ਦਾ ਲਿਹਾਜ਼ ਰੱਖਦਾ ਵੀ ਕੱਲ੍ਹ ਨੂੰ ਧੀ ਨੇ ਵਿਆਹ ਕਰਾਉਣਾ, ਇਹਨਾਂ ਦੀ ਲੜਕੀ ਨੇ ਵਿਆਹ ਕਰਾਉਣਾ ਤੇ ਕਿਸੇ ਨੇ ਇਹਨੂੰ, ਇਹ ਬੇਟੀ ਨੂੰ ਵਿਆਹ ਕੇ ਨਹੀਂ ਲੈ ਕੇ ਜਾਣਾ।
ਬਾਬਾ ਜੀ, ਜੇ ਤੁਹਾਡੇ ਕੋਈ ਉਹਨੂੰ ਸਮੱਸਿਆ ਸੀਗੀ, ਪੁਲਿਸ ਕੋਲ ਜਾ ਸਕਦੇ ਸੀ, ਕੁਛ ਕਰ ਸਕਦੇ ਸੀ ਉਹ, ਪਰ ਜਿੱਥੇ ਉਹਨਾਂ ਦਾ ਐਕਸ਼ਨ ਰਿਹਾ ਹੈ, ਕਿਵੇਂ ਦੇਖਦੇ ਹੋ ਕਿ ਕੋਈ ਫਿਊਚਰ ਪਲੈਨਿੰਗ ਸੀ ਉਹਨਾਂ ਦੀ?
ਨਹੀਂ, ਵੇਖੋ, ਹੋ ਸਕਦੀ ਹੈ ਜੀ, ਮੰਤਵ ਕੋਈ ਵੀ ਹੋ ਸਕਦਾ ਹੈ। ਉਹਨਾਂ ਬੰਦਿਆਂ ਨੇ ਮੋਟਰਸਾਈਕਲ ਦੀ, ਵੇਖੋ, ਪੁਲਿਸ ਨੂੰ ਨਾਲ ਲਿਆਉਂਦੇ, ਕੋਈ ਵੀ ਗੱਲਬਾਤ ਸੀ ਜਾਂ ਪੁਲਿਸ ਕੋਲੇ ਮੈਨੂੰ ਬੁਲਾਉਂਦੇ, ਮੈਂ ਥਾਣੇ ਜਾਣ ਨੂੰ ਤਿਆਰ ਸੀਗਾ। ਇਹਦੇ ਵਿੱਚ ਕਾਨੂੰਨ ਹੈ ਕੋਈ, ਪੁਲਿਸ ਦੀ ਹਾਜ਼ਰੀ ਵਿੱਚ ਜਿਹੜਾ ਮੇਰੇ ਤੇ ਹਮਲਾ ਹੋਇਆ ਤੇ ਪੁਲਿਸ ਦੀ ਹਾਜ਼ਰੀ ਵਿੱਚ ਹੋ ਸਕਦਾ ਵੀ ਉਹ ਸਾਡੇ ਪਰੇ ਗੁਰਦੁਆਰਾ ਸਾਹਿਬ 'ਚ CCTV ਨਹੀਂ ਲੱਗੇ ਤੇ ਬਾਹਰ ਕੈਮਰੇ ਲੱਗੇ ਸੀ, ਉਹ ਕੋਈ ਭੰਨ ਗਿਆ ਸੀ। ਤੇ ਹੋ ਸਕਦਾ ਵੀ ਇਹ ਬੰਦੇ ਜਾ ਕੇ ਉੱਥੇ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨਾਲ ਵੀ ਛੇੜਖਾਨੀ ਕਰ ਸਕਦੇ ਸੀ। ਇੱਕ ਜਿਹੜਾ ਬਲਜੀਤ ਸਿੰਘ ਨਾਂ ਦਾ ਬੰਦਾ ਹੈ, ਉਹਨੇ ਗੋਲ ਜਿਹੜਾ ਦਮਾਲਾ ਬੰਨ੍ਹਿਆ ਹੋਇਆ, ਮੈਨੂੰ ਮੇਰਾ ਫੋਨ ਦੇ, ਜਿਹੜਾ ਗੋਲ ਦਮਾਲਾ ਬੰਨ੍ਹਿਆ ਹੋਇਆ, ਉਹ ਬੰਦਾ ਜਿਹੜਾ ਮੈਨੂੰ ਲੱਗਦਾ ਵੀ ਦੀਪ ਸਿੱਧੂ ਦੇ ਨਾਲ ਉਹਦੀ ਫੋਟੋ ਹੈ। ਤੇ ਮੈਨੂੰ ਲੱਗਦਾ ਵੀ ਇਹੋ ਜਿਹੇ ਬੰਦੇ ਜਿਹੜੇ ਹੈਗੇ ਆ ਵੀ ਇਹ ਹੋ ਸਕਦਾ ਵੀ ਦੀਪ ਸਿੱਧੂ ਦੇ ਉਹਨੂੰ ਕਤਲ ਕਰਾਉਣ ਵਿੱਚ ਵੀ ਇਹਨਾਂ ਲੋਕਾਂ ਦਾ ਹੱਥ ਹੋ ਸਕਦਾ, ਜਿਹੜੇ ਫੋਟੋਆਂ ਲਾ ਲਾ ਕੇ ਅੱਜ ਜਿਹੜੇ ਸੋਸ਼ਲ ਮੀਡੀਆ ਉੱਪਰ ਮਤਲਬ ਇੱਦਾਂ ਦੇ ਬਣੇ ਹੋਏ ਆ। ਤੇ ਆਹ ਜਿਹੜੀਆਂ ਮੈਂ ਦਰਖਾਸਤਾਂ SSP ਸਾਹਿਬ ਨੂੰ ਮਤਲਬ ਦੇ ਰਿਹਾ ਵਾਂ।
ਜਿਹੜੀ FIR ਅੱਜ ਹੋਈ ਹੈ ਜੀ, ਉਹ ਕਿਹਦੇ ਵੱਲੋਂ ਹੋਈ ਹੈ ਤੇ ਕਿਹਦੇ ਕਿਹਦੇ ਤੇ ਹੋਈ ਹੈ?
ਨਹੀਂ, ਇਹ ਵੇਖੋ, ਪਹਿਲਾਂ ਇਹਨਾਂ ਨੇ ਨਾਮਾਲੂਮ ਬੰਦੇ ਪਾਏ ਸੀਗੇ ਵੀ ਜਿਨ੍ਹਾਂ ਤੇ ਬਾਬਾ ਜੀ ਤੇ ਹਮਲਾ ਕੀਤਾ। ਔਰ ਕੱਲ੍ਹ ਮੈਂ ਇੱਕ ਬਾਈ ਹੈਂਡ ਦਰਖਾਸਤ ਲਿਖਾ ਕੇ SHO ਸਾਹਿਬ ਨੂੰ ਮੈਂ ਉੱਥੇ ਦੇ ਆਇਆ ਜੀ, ਵੀ ਬਿਆਨ ਦੇ ਆਇਆ ਵੀ ਜਿਹੜਾ ਜਿਹੜਾ ਮੇਰੇ ਨਾਲ ਜੋ ਵੀ ਹਮਲਾ ਹੋਇਆ, ਦਸਤਾਰ ਲਾਹੀ ਹੈ ਤੇ ਮੇਰੇ ਕੇਸ ਪੁੱਟੇ ਹਨ ਤੇ ਜੋ ਵੀ ਕਕਾਰਾਂ ਦੀ ਬੇਅਦਬੀ, ਉਹਦੇ ਸੰਬੰਧੀ ਜਿਹੜੀ ਕਾਰਵਾਈ ਇਹਨਾਂ ਦੇ ਖਿਲਾਫ ਜਿਹੜੀ ਹੋਣੀ ਚਾਹੀਦੀ ਹੈ। ਆਹ ਜਿਹੜਾ ਸ਼ਖਸ ਤੁਸੀਂ ਦੇਖੋ, ਇਹ ਬੰਦਾ ਕੌਮ ਦੇ ਨਾਂ ਤੇ ਕਲੰਕ ਹੈ, ਠੀਕ ਹੈ। ਇਹਦਾ ਤੁਸੀਂ ਪਿੱਛੇ ਜਾ ਕੇ ਰਿਕਾਰਡ ਵੇਖੋ ਤੇ ਇਹ ਬੰਦਾ ਵਿੱਚ ਸੀਗਾ ਜੀ। ਇਹ ਬੰਦਾ, ਇਸ ਬੰਦੇ ਨੇ ਪਿਛਲੇ ਦਿਨੀਂ ਮੁੰਡੇ ਵਾਲੇ ਪਰਿਵਾਰ ਨੂੰ ਸਮਝ ਕੇ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।